ਸੋ ਤ੍ਰਿਕੋਣਮਿਤੀ ਬਾਰੇ ਥੋੜੀ ਥੋੜੀ ਜਾਣ ਪਛਾਣ ਕਰਾਉਣੇ ਆ। ਇੱਕ history ਦੇ ਵਿੱਚ ਲਗਭਗ ਕਾਫੀ ਲੰਮਾ ਸਮਾਂ ਪਿੱਛੇ ਅਗਰ ਜਾਈਏ ਤਾਂ ਬੇਬੀਲੋਨ ਇੱਕ ਸ਼ਹਿਰ ਹੋਇਆ, ਜਿਹਨੂੰ ਕਿ ਕਾਫੀ ਅਮੀਰ ਸ਼ਹਿਰ ਮੰਨਿਆ ਗਿਆ। ਸੋ ਇਹਦੇ ਬਾਰੇ ਤੁਸੀਂ ਇੱਕ ਕਿਤਾਬ ਵੀ ਸਪੈਸ਼ਲੀ ਆਉਂਦੀ ਹੈ ਤੇ ਉਹਦੇ ਬਾਰੇ, ਜਿਹਦੇ ਵਿੱਚ ਅਮੀਰ ਬਣਨ ਦੇ ਕੁਝ ਨੁਕਤੇ ਦੱਸੇ ਨੇ। ਤੇ ਉਸ ਤੋਂ ਬਾਅਦ ਉੱਥੋਂ ਦੇ ਇੱਕ ਮੈਥਮੈਟੀਸ਼ੀਅਨ ਨੇ ਇਹਦਾ ਇਜਾਦ ਕੀਤਾ ਸੀ। ਉਹਨਾਂ ਨੂੰ ਦੂਰੀਆਂ ਕੱਢਣ ਦੇ ਲਈ, ਉਹਨਾਂ ਨੂੰ ਦੂਰੀਆਂ ਕੱਢਣੀਆਂ ਪੈਂਦੀਆਂ ਸੀ, ਤਾਂ ਇਸ ਲਈ ਉਹਦੀ ਵਰਤੋਂ ਹੋਈ। ਉਸ ਤੋਂ ਬਾਅਦ ਅਸੀਂ ਭਾਰਤ ਦੇ ਇਤਿਹਾਸ ਦੀ ਗੱਲ ਕਰਦੇ ਹਾਂ ਤਾਂ ਵੈਦਿਕ ਕਾਲ ਦੇ ਵਿੱਚ ਇਸ ਦੀ ਵਰਤੋਂ ਬਹੁਤ ਜ਼ਿਆਦਾ ਕੀਤੀ ਗਈ, ਕਿਉਂਕਿ ਕੁਝ ਦੂਰੀ ਤੋਂ ਅੱਗੇ ਜੋ ਸਥਾਨ ਸੀਗੇ ਉਹਨਾਂ ਦੀ ਸਿੱਧੀ ਸਿੱਧੀ ਦੂਰੀ ਕੱਢਣੀ ਕੋਈ ਸੌਖੀ ਨਹੀਂ ਸੀ। ਉਸ ਤੋਂ ਬਾਅਦ ਅਗਰ ਹੋਰ ਅੱਗੇ ਨੂੰ ਆਈਏ, ਬਿਲਕੁਲ ਨਵੇਂ ਸਮੇਂ 'ਚ ਆਈਏ, ਤਾਂ ਅੱਜ ਜਾਂ ਥੋੜਾ ਸਮਾਂ ਪਹਿਲਾਂ ਤੋਂ ਹੀ ਇਸ ਦੀ ਜਿਹੜੀ ਵਰਤੋਂ ਹੈ, ਉਹ ਜਿਹੜੇ ਸਾਡੇ ਖਗੋਲ ਵਿਗਿਆਨੀ ਨੇ, ਭਾਵ ਕਿ ਪੁਲਾੜ ਦੇ ਸੰਬੰਧੀ ਜੋ ਵਿਗਿਆਨਿਕ ਖੋਜਾਂ ਕਰਦੇ ਨੇ, ਉਪਗ੍ਰਹਿਾਂ ਸੰਬੰਧੀ ਜੋ ਵੀ, ਜਿਸ ਤਰ੍ਹਾਂ ਕਿ ਤੁਸੀਂ ਹੁਣ ਦੇਖਿਆ ਕਿ ਸਾਡਾ ਚੰਦਰਮਾ ਦਾ ਜਿਹੜਾ ਯਾਨ ਹੈਗਾ ਚੰਦਰਯਾਨ, ਉਹ ਭੇਜਿਆ ਗਿਆ, ਤਾਂ ਇਹਨਾਂ ਨੂੰ ਕਿਵੇਂ ਮਦਦ ਕਰਦਾ? ਤਾਂ ਇਸ ਦੇ ਰਾਹੀਂ ਬਹੁਤ ਸਾਰੀਆਂ ਜਿਹੜੀਆਂ ਦੂਰੀਆਂ ਨੇ, ਚਾਹੇ ਤਾਰਿਆਂ ਦੀਆਂ ਦੂਰੀਆਂ, ਗ੍ਰਹਿਾਂ ਦੀਆਂ ਦੂਰੀਆਂ, ਉਹ ਪਤਾ ਲਗਾਈਆਂ ਜਾਂਦੀਆਂ। ਹੁਣ ਅੱਗੇ ਅਸੀਂ ਕਹੀਏ ਕਿ ਅੱਜ ਸਾਡੇ ਲਈ ਕੀ ਇਹਦੀ ਵਰਤੋਂ ਹੈ, ਤਾਂ ਅੱਜ ਸਾਡੇ ਲਈ ਇਹਦੀ ਵਰਤੋਂ ਬਹੁਤ ਜ਼ਿਆਦਾ ਆ। ਬਹੁਤ ਸਾਰੇ ਸਟੂਡੈਂਟਸ ਨੇ ਇੰਜੀਨੀਅਰਿੰਗ ਦੀ ਜਿਹੜੀ ਸਟੱਡੀ ਆ ਉਹ ਕਰਨੀ ਹੁੰਦੀ ਹੈ, ਕੋਈ ਆਰਕੀਟੈਕਟ ਬਣਨਾ ਹੁੰਦਾ ਹੈ, ਠੀਕ ਹੈ ਜੀ, ਤਾਂ ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਚੀਜ਼ਾਂ ਦੇ ਵਿੱਚ ਇਸ ਦੀ ਲੋੜ ਪੈਂਦੀ ਹੈ।